ਲੋਹੜੀ ਤਾਂ ਤੁਸੀਂ ਸਾਰੇ ਮਨਾਉਂਦੇ ਹੋ, ਪਰ ਆਖਰਕਾਰ ਲੋਹੜੀ ਮਨਾਉਂਦੇ ਕਿਉਂ ਹੋ? ਜ਼ਿਕਰ ਕਰਾਂਗੇ ਕਿ ਪਹਿਲੀ ਲੋਹੜੀ ਵੀ ਦੋ ਧੀਆਂ ਦੀ ਬਾਲੀ ਗਈ ਸੀ। ਬੇਸ਼ੱਕ ਅੱਜ ਧੀਆਂ ਦੀ ਲੋਹੜੀ ਬਾਲ ਰਹੇ ਹੋ, ਪਰ ਪਹਿਲੀਆਂ ਲੋਹੜੀਆਂ ਵੀ ਸਿਰਫ ਦੋ ਧੀਆਂ ਦੀ ਬਾਲੀ ਸੀ, ਸੁੰਦਰੀ ਅਤੇ ਮੁੰਦਰੀ। ਸੁੰਦਰੀ ਅਤੇ ਮੁੰਦਰੀ ਇੱਕ ਬ੍ਰਾਹਮਣ ਦੀਆਂ ਦੋ ਧੀਆਂ ਸਨ, ਜਿਨ੍ਹਾਂ ਦਾ ਵਿਆਹ ਕਰਨ ਲਈ ਉਸਦੇ ਕੋਲ ਪੈਸੇ ਨਹੀਂ ਸਨ। ਇੱਕ ਸ਼ਾਹੂਕਾਰ ਕੋਲ ਜਾਂਦਾ ਹੈ, ਸ਼ਾਹੂਕਾਰ ਤੋਂ ਪੈਸੇ ਮੰਗਦਾ ਹੈ ਬ੍ਰਾਹਮਣ, ਪਰ ਬ੍ਰਾਹਮਣ ਕਹਿੰਦਾ ਹੈ ਕਿ ਮੈਂ ਆਪਣੀਆਂ ਧੀਆਂ ਤੈਨੂੰ ਨਹੀਂ ਦੇ ਸਕਦਾ, ਤੂੰ ਮੈਨੂੰ ਪੈਸੇ ਦੇ ਦੇ। ਪਰ ਜਦ ਕਿ ਸ਼ਾਹੂਕਾਰ ਕਹਿੰਦਾ ਮੈਂ ਤੇਰੀਆਂ ਧੀਆਂ ਹੀ ਇੱਥੇ ਰੱਖਣੀਆਂ ਨੇ। ਇਸ ਤੋਂ ਬਾਅਦ ਨਿਰਾਸ਼ ਪਰੇਸ਼ਾਨ ਬ੍ਰਾਹਮਣ ਵਾਪਸ ਆਉਂਦਾ, ਰਸਤੇ ਵਿੱਚ ਦੁੱਲਾ ਭੱਟੀ ਨੂੰ ਮਿਲਦਾ, ਦੁੱਲਾ ਭੱਟੀ ਨਾਲ ਗੱਲਬਾਤ ਕਰਦਾ ਹੈ ਤਾਂ ਦੁੱਲਾ ਭੱਟੀ ਉਸ ਨੂੰ ਭਰੋਸਾ ਦਿੰਦਾ ਕਿ ਤੇਰੀਆਂ ਧੀਆਂ ਨੇ ਮੇਰੀਆਂ ਧੀਆਂ ਨੇ, ਉਹਨਾਂ ਨੂੰ ਮੈਂ ਵਿਦਾ ਕਰਾਂਗਾ। ਸੋ ਜਦੋਂ ਉਹਨਾਂ ਦਾ ਵਿਆਹ ਧਰਿਆ ਹੁੰਦਾ ਤਾਂ ਉਸ ਵਿਆਹ ਦੀ ਰੀਤ ਦੇ ਵਿੱਚ ਲੱਕੜਾਂ ਇਕੱਠੀਆਂ ਕਰਕੇ ਅੱਗ ਦੇ ਦੁਆਲੇ ਉਹਨਾਂ ਦਾ ਵਿਆਹ ਕਰਵਾਇਆ ਜਾਂਦਾ ਹੈ ਤੇ ਖਾਲੀ ਝੋਲੀ ਭਰਨ ਦੇ ਲਈ ਸੇਰ ਸ਼ੱਕਰ ਦੁੱਲੇ ਦੇ ਵੱਲੋਂ ਉਹਨਾਂ ਦੀ ਝੋਲੀ ਵਿੱਚ ਪਾਈ ਜਾਂਦੀ ਹੈ। ਸੋ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਦੁੱਲਾ ਭੱਟੀ ਨੇ ਸੇਰ ਸ਼ੱਕਰ ਪਾਈ ਸੀ। ਕਿਹਾ ਜਾਂਦਾ ਕਿ ਸੁੰਦਰ ਮੁੰਦਰੀ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਸੇਰ ਸ਼ੱਕਰ ਪਾਈ ਹੋ। ਸੋ ਇਹ ਧਾਰਨਾ, ਇਹ ਕਵਿਤਾ ਦੁੱਲੇ ਭੱਟੀ ਨਾਲ ਜੁੜੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਪਰ ਪੰਜਾਬ ਦੇ ਵਿੱਚ ਹੈਪੀ ਲੋਹੜੀ ਹੈ ਤੇ ਹੈਪੀ ਲੋਹੜੀ ਦੇ ਬਹੁਤ ਬਹੁਤ ਸਭ ਨੂੰ ਮੁਬਾਰਕਾਂ।